ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਤੇ ਅੱਜ ਆਪਾਂ ਪਹੁੰਚੇ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ ਬਾਈ। ਤੇ ਅੱਜ ਬਾਈ ਆਪਾਂ ਪਹੁੰਚੇ ਹਾਂ ਬਾਈ ਆਪਣੇ ਦੇ ਘਰੇ, ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਜੇ ਕਿਸੇ ਨੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਘਰ ਗਊਸ਼ਾਲਾ ਕੋਲੇ ਹੈ।
ਗਊਸ਼ਾਲਾ ਕੋਲੇ। ਤੇ ਵੈੜ ਦੀ ਗਾਂ ਦੀ ਕੀ ਡਿਟੇਲ ਆ ਜੀ ਇਹਦੀ?
ਤੇ ਤੀਜਾ ਸੂਆ ਬਈ।
ਤੀਜਾ ਸੂਆ ਸੂਈ ਆ। ਘਰ ਦੀ ਗਾਂ ਬਾਈ ਆਪਣੇ?
ਘਰ ਦੀ, ਹਾਂ, ਸੂਣ ਵਾਲੀ ਹੈ, ਤੀਜਾ ਸੂਆ, 2-3 ਕੁ ਦਿਨ ਲਊ।
ਠੀਕ ਹੋ ਜੀ, ਤਿੰਨਾਂ ਚਾਰਾਂ ਦਿਨਾਂ ਦੀ ਕੱਚੀ ਆ। ਤੇ ਪਿਛਲੀ ਵਾਰੀ ਕਿੰਨਾ ਦੁੱਧ ਦਿੱਤਾ ਜੀ ਇਹਨੇ?
26-27 ਲੀਟਰ ਦਿੱਤਾ।
26-27 ਲੀਟਰ ਦੁੱਧ ਦਿੱਤਾ। ਤੁਸੀਂ ਦੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਵੀਰੇ, ਤੁਹਾਡੇ ਸਾਹਮਣੇ ਹੀ ਆ। ਮੂੰਹ ਮੱਥੇ ਦੀ ਚੰਗੀ ਆ, ਹਜੇ ਬਾਈ ਕੱਚੀ ਆ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, 26-27 ਲੀਟਰ ਪਿਛਲੇ ਸਾਲ ਦੁੱਧ ਦਿੱਤਾ। ਬਾਈ ਦੀ ਘਰ ਦੀ ਗਾਂ। ਮਾੜਾ ਤੋਰਾ ਦਿਖਾ ਦਿਓ ਜੀ, ਤੋਰ ਕੇ ਦਿਖਾ ਦਿਓ ਬਾਈ। ਤੁਸੀਂ ਤੋਰਾ ਦੇਖ ਸਕਦੇ ਹੋ, ਤੋਰਾ ਤੁਹਾਡੇ ਸਾਹਮਣੇ ਹੀ ਆ। ਕਈ ਵਾਰੀ ਬਾਈ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ, ਰਹਿ ਜਾਂਦੀ ਆ, ਤੇ ਤੁਹਾਨੂੰ ਬਾਈ ਦਾ WhatsApp number ਦਿੱਤਾ ਜਾਊਗਾ, ਉਹ 'ਤੇ ਤੁਸੀਂ ਫੋਨ ਲਾ ਸਕਦੇ ਹੋ, ਕੰਟੈਕਟ ਕਰ ਸਕਦੇ ਹੋ ਬਾਈ ਨਾਲ। ਤੇ ਬਾਈ ਚਵਾਈ 'ਚ ਕਿਵੇਂ ਸੀ ਇਹ ਗਾਂ?
ਚਵਾਈ ਚ ਪੂਰੀ ਸੀਲ ਆ, ਠੰਡੀ ਸੀਲ ਆ, ਪੋਲੀ ਬਹੁਤ ਆ।
ਠੀਕ ਹੋ ਬਾਈ ਜੀ। ਤੇ ਬਾਈ ਜੀ ਇਹਦਾ ਮੁੱਲ ਕੀ ਕਰਦੇ ਆਪਾਂ?
ਮੁੱਲ ਬਾਈ ਫੋਨ ਤੇ ਕਰਾਂਗੇ।
ਫੋਨ 'ਤੇ ਕਰਾਂਗੇ। ਤੇ ਆਹ ਝੋਟੀ ਦੀ ਡਿਟੇਲ ਦੱਸ ਦਿਓ ਜੀ।
ਝੋਟੀ ਦੋ ਦੋਆਂ ਦੇ ਦੰਦ ਸਿੱਟੇ ਹੋਏ ਆ ਇਹਦੇ ਤੇ 1.5 ਮਹੀਨੇ ਦੀ ਬਣੀ ਹੋਈ ਹੈ।
ਠੀਕ ਹੋ ਜੀ। ਤੇ 1.5 ਮਹੀਨੇ ਦੀ ਬਣੀ ਹੋਈ ਹੈ ਜੀ।
ਹਾਂ, ਨਹੀਂ, ਚੈੱਕ ਨਹੀਂ ਕਰਾਈ, ਆਪਾਂ ਖਾਲੀ ਕਰਕੇ ਦੇਵਾਂਗੇ।
ਚੈੱਕ ਪਾਸ ਆ ਬਾਈ? ਅੱਛਾ, ਖਾਲੀ ਕਹਿ ਕੇ ਵੇਚਣੀ ਆ ਬਾਈ। ਤੇ ਕੀ ਇਹਦਾ ਕਿੰਨੇ ਟਾਈਮ ਦੀ ਹੋ ਗਈ ਜੀ ਇਹ, ਕਿੰਨੇ ਸਾਲਾਂ ਦੀ ਹੈ ਜੀ?
ਯਾਰ ਪਤਾ ਨਹੀਂ ਐਵੇਂ ਤੈਨੂੰ ਕਹਿੰਦਾ 2-2.5 ਕੁ ਸਾਲਾਂ ਦੀ ਹੋਊਗੀ।
ਠੀਕ ਹੋ ਜੀ, ਮਾੜਾ ਤੋਰਾ ਦਿਖਾ ਦਿਓ ਜੀ ਇਹਦਾ। 2.5 ਮਹੀਨਿਆਂ ਦਾ ਬਾਈ ਟੀਕਾ ਲੱਗਿਆ ਹੋਇਆ। ਤੋਰਾ ਤੁਸੀਂ ਦੇਖ ਸਕਦੇ ਹੋ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ, ਦੇਖ ਸਕਦੇ ਹੋ ਬਾਈ ਤੁਸੀਂ। ਬਾਈ ਖਾਲੀ ਕਹਿ ਕੇ ਵੇਚ ਰਿਹਾ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਮੋਟਾ ਥਣ ਆ ਬਾਈ। ਤੇ ਇਹਦਾ ਮੁੱਲ ਬਾਈ ਕਿੰਨਾ ਕਰਦੇ ਆਪਾਂ?
ਇਹਦਾ ਵੀ ਫੋਨ ਤੇ ਕਰਾਂਗੇ।
ਇਹਦਾ ਮੁੱਲ ਬਾਈ ਫੋਨ 'ਤੇ ਕਰਨਗੇ। ਤੇ ਬਾਈ ਆਪਣਾ ਫੋਨ ਨੰਬਰ ਦੱਸ ਦਿਓ ਜੀ।
9501449533।
ਇੱਕ ਵਾਰ ਫੇਰ ਬੋਲ ਦਿਓ ਜੀ।
9501449533।
ਠੀਕ ਹੋ ਜੀ। ਇਸੇ ਤਰ੍ਹਾਂ ਬਾਈ ਆਪਣੇ Brar Cattle Farm ਨੂੰ ਸਪੋਰਟ ਕਰਦੇ ਰਹੋ ਤੇ ਇਸੇ ਤਰ੍ਹਾਂ ਤੁਹਾਨੂੰ ਹਰ ਰੋਜ਼ ਨਵੀਆਂ ਤੇ ਵਧੀਆ ਵੀਡੀਓ ਵੇਖਣ ਨੂੰ ਇੱਥੋਂ ਮਿਲਣਗੀਆਂ। Thank you ਬਾਈ ਜੀ।